ਆ ਰਹੇ ਆਪਾਂ ਮੈਨੂੰ ਐਮਐਲਏ ਦੀ ਗੱਡੀ ਹੈ ਨਾ ਇੰਨੀ ਦੂਰ ਮੈਂ ਨਹੀਂ ਖੜਾ ਸਕਦਾ ਮੇਰੇ ਨਾਲ ਬਹੁਤ ਤੁਮਸ਼ਾਵੇ ਇੰਨੀ ਦੂਰ ਮੇਰੇ ਨਾਲ ਸਦੀ ਗੱਡੀ ਹੈ ਠੀਕ ਆ ਕਿਹੜੇ ਐਮਐਲਏ ਦੀ ਗੱਡੀ ਦੇਖੋ ਕਿਹੜੇ ਬੰਦੇ ਮੇਰੇ ਨਾਲ ਸਦੀ ਗੱਡੀ ਹੈ ਐਮਐਲਏ ਜੀਵਨ ਦੋਧਾ ਹਸਬੰਦ ਹਨ ਕੋਈ ਗੱਲ ਨਹੀਂ ਐਮਐਲਏ ਜੀਵਨ ਦੋਧਾ ਹਸਬੰਦ ਹਨ ਮਸੀਹ ਹੋਣੀ ਪੱਪਾ ਸੀ ਕਰੋਗੇ ਨਹੀਂ ਕਰਦੇ ਪਏ ਮਸੀਹ ਨਹੀਂ ਕਰੋਗੇ ਤੇਰਾ ਬਾਈ ਕੰਮ ਕਰੋ ਫੋਟੋ ਸ਼ੂਟ ਸ਼ੁਰੂ ਕਰਨਾ ਬਦਮਾਸ਼ੀ ਹੈ ਕਰੋ ਕਰੋ ਜੀ ਉਹਦਾ ਹਸਬੰਦ ਹੈ ਨਹੀਂ ਨਹੀਂ ਬਦਮਾਸ਼ੀ ਕਰਦਾ ਉਹ ਬੰਦਾ ਗਲਤ ਕਰਦਾ ਪਿਆ ਨਾ ਉਨੀ ਕੋਈ ਸ਼ੋਸ਼ਟ ਮੈਨੂੰ ਕਰੂ ਤੂੰ ਇਹੀ ਕਰੋ ਤੂੰ ਇਹ ਕੈਮਰਾ ਵੀ ਬਦਮਾਸ਼ੀ ਕਰਦੇ ਬਦਮਾਸ਼ੀ ਕੌਣ ਕਰਦਾ ਬਦਮਾਸ਼ੀ ਤੂੰ ਹੀ ਕਰਦੇ ਤੂੰ ਕੋਈ ਗੱਲ ਨਹੀਂ ਬੋਲੋ ਨਹੀਂ ਖੜੇਗਾ ਫੇਰ ਦੀ ਫੇਰਾਂ ਦੀ ਗੱਲ ਦੇ ਤੂੰ ਵੀ ਯਾਰ ਕਰਦੇਗੀ ਬਈ ਉਹ ਲੈ ਬਾਈ ਕੰਮ ਦੀ ਮਨੋਦੂਦਿ ਘਾਣੇ ਦੀ ਭਲਾਣਾ ਭਲਾਣਾ ਤੂੰ ਥੋੜਾ ਬਦ ਦੇਖ ਲਓ ਤੁਸੀਂ ਇਹ ਜੋ ਬਣਾ ਲਈ ਤੁਹਾਡੇ ਨਾ ਹੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਦੇਖੋ ਨਾ ਕੋਈ ਆਪਣਾ ਬੋਲਣਾ ਵੇਖੋ ਕਿਦਾਂ ਬੋਲਦੇ ਫੇਰ ਕੋਈ ਗੱਲ ਬੋਲਦੇ ਆਪਾਂ ਬੋਲਦੇ ਆ ਰੋਲ ਸਾਈਡ ਭਾਈ ਸਾਹਿਬ ਆਪਾਂ ਗਲਤ ਸਾਈਡ ਆ ਪਾ ਸਰਦਾਰ ਜੀ ਆਪਾਂ ਗਲਤ ਦੇ ਪਾਰ ਆ ਰੋਲ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ ਪਿੱਛੇ ਸਾਰਾ ਜਹਾ ਦਾ ਖੁੱਲਾ ਸਾਰਾ ਖੁਆਰ ਉਹਨੂੰ ਲੱਗਾ ਇਹ ਇੰਨਾ ਕਿ ਪਿੱਛੇ ਕਰਨ ਦੀ ਬਜਾਏ ਮੇਰੀ ਗੱਲ ਨਹੀਂ ਇੱਥੇ